ਤੇ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਪਰਿਵਾਰਕ ਮੈਂਬਰ ਵਿੱਚ ਹੈਗੇ ਨੇ ਜੀ ਇਸ ਵਕਤ?
ਬਿਲਕੁਲ ਜੀ, ਪਰਿਵਾਰਕ ਮੈਂਬਰ ਸਾਰੇ ਵਿੱਚ ਹੈਗੇ। ਨਾਲ ਪੰਜ ਲੱਖ ਤੋਂ ਦਸ ਲੱਖ ਵਾਲੀ ਡਿਮਾਂਡ ਅਸੀਂ ਕੀਤੀ ਹੈਗੀ ਆ ਵੀ ਦਸ ਲੱਖ ਰੁਪਏ ਪਰਿਵਾਰ ਨੂੰ।
ਤੇ ਇੱਕ ਚਾਰ ਜਿਵੇਂ ਡੈੱਡ ਬੋਡੀਆਂ ਸੀ ਨਰੇਗਾ ਮਜ਼ਦੂਰਾਂ ਦੀਆਂ, ਚਾਰ ਦੀ ਮੌਤ ਹੋਈ ਸੀ, ਕਿਸੇ ਇੱਕ ਦਾ ਸੰਸਕਾਰ ਵੀ ਹੋਇਆ?
ਦੇਖੋ ਜੀ, ਇਹ ਸਾਡੇ ਲਵੇ ਪਰਿਵਾਰ ਬੈਠੇ ਹੈਗੇ ਆ, ਆਹ ਮੋਰਚੇ ਦੇ ਵਿੱਚ ਡਟੇ ਹੋਏ ਆ ਪਰਿਵਾਰ। ਸਾਨੂੰ ਨਹੀਂ ਪਤਾ ਕਿੱਧਰੋਂ ਕਿੱਧਰੋਂ ਗੱਲਾਂ ਆਈ ਜਾਂਦੀਆਂ ਨੇ, ਇਸ ਗੱਲ ਦੀ ਸਾਡੇ ਲਈ ਕੋਈ ਪੁਸ਼ਟੀ ਨਹੀਂ।
ਕਿਸਾਨ ਜਥੇਬੰਦੀਆਂ ਵੀ ਕੁਝ ਸਾਥ ਦੇ ਰਹੀਆਂ ਨੇ?
ਬਿਲਕੁਲ, ਕਿਸਾਨਾਂ ਨੇ ਤੇ ਚਾਹ ਦਾ ਲੰਗਰ ਦਾ ਇੰਤਜ਼ਾਮ ਲਿਆ ਉਗਰਾਹਾਂ ਗਰੁੱਪ ਨੇ।
ਵਿੱਚ ਖਬਰਾਂ 'ਚ ਵੀ ਆ ਰਿਹਾ ਵੀ ਦੋ ਪਰਿਵਾਰ ਸਮਝੌਤਾ ਕਰ ਗਏ।
ਉਹ ਦੇਖੋ ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਸਾਡੇ ਨਾਲ ਪਰਿਵਾਰ ਖੜੇ ਨੇ, ਅਸੀਂ ਇਸ ਗੱਲ ਤੇ ਅੜੇ ਖੜੇ ਆ।
ਇਹ ਵੀ ਸਮਝੌਤਾ ਹੋ ਗਿਆ। ਅਸੀਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਨਰੇਗਾ ਵਰਕਰ ਹੈਗੇ ਆ, ਜਿਹੜੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਜਿਨ੍ਹਾਂ ਦੀ ਹੈਗੀ ਆ, ਸਾਰੇ ਪੰਜਾਬ ਦੇ ਕਿਰਤੀ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹੋ ਜਿਹੀ ਕੋਈ ਗੱਲ ਹੈ ਨਹੀਂ ਸਮਝੌਤੇ ਵਾਲੀ। ਇਸ ਕਿਸਮ ਦਾ ਪ੍ਰਚਾਰ ਕਰਨ ਲੱਗੇ ਹੋਏ ਨੇ, ਜਾਣੀ ਕਿ ਇਹ ਚਾਲਾਂ ਤੋਂ ਆਪਾਂ ਸਾਰੇ ਜਣੇ ਇਹ ਚਾਲਾਂ ਨੂੰ ਸਮਝੀਏ। ਇਹ ਮੋਰਚੇ ਨੂੰ ਉਠਾਉਣ ਦਾ ਸਵਾਲ ਆ, ਮੋਰਚੇ ਨੂੰ ਤੋੜਨ ਦਾ ਸਵਾਲ ਆ। ਅੱਜ ਵੀ ਇੱਥੇ ਘੱਟੋ ਘੱਟ ਪੰਜ ਸੱਤ ਸੌ ਦਾ ਇਕੱਠ ਸੀਗਾ। ਅੱਜ ਕੱਲ੍ਹ ਨੂੰ ਵੀ ਗਿਣਤੀ ਵਧਾਵਾਂਗੇ ਤੇ ਜ਼ੋਰ ਲਾਵਾਂਗੇ ਇਸ ਗੱਲ ਦੇ ਉੱਤੇ, ਇਸ ਗੱਲਾਂ ਦੇ ਉੱਤੇ, ਇਸ ਮੰਗਾਂ ਦੇ ਉੱਤੇ। ਜਿਹੜਾ ਉਹ ਕਹਿੰਦੇ ਵੀ ਸਮਝੌਤਾ ਹੋ ਗਿਆ, ਅਸੀਂ ਇਹਨੂੰ ਦੋ ਟੁਕ ਰੱਦ ਕਰਦੇ ਹਾਂ, ਕੋਈ ਸਮਝੌਤਾ ਨਹੀਂ। ਪੰਜਾਬ ਦੇ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਪਿੰਡ ਬਿਸਨਪੁਰਾ, ਬਲਾਕ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚਣ ਦੀ ਖੇਚਲਾ ਕਰੋ।
ਪਰਿਵਾਰਕ ਮੈਂਬਰ ਵਿੱਚ ਹੈਗੇ ਨੇ ਜੀ ਇਸ ਵਕਤ?
ਬਿਲਕੁਲ ਜੀ, ਪਰਿਵਾਰਕ ਮੈਂਬਰ ਸਾਰੇ ਵਿੱਚ ਹੈਗੇ ਆ, ਇੱਥੇ ਸਾਰੇ ਪਰਿਵਾਰ ਮੈਂਬਰ ਵਿੱਚ ਖੜੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਲੜਨਗੇ, ਲੜਾਂਗੇ ਇਸ ਉੱਤੇ।
ਤੇ ਅੱਜ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਹੈ?
ਅੱਜ ਪ੍ਰਸ਼ਾਸਨ ਨਾਲ ਗੱਲ ਹੋਈ ਸੀ, ਬਸ ਉਹੀ ਆ ਜਿਵੇਂ ਕੱਲ ਐਸਡੀਐਮ ਸਾਹਿਬ ਆਏ ਸੀ, ਅੱਜ ਐਸਪੀ ਚੀਮਾ ਸਾਹਿਬ ਆਏ ਸੀ, ਉਹਨਾਂ ਨਾਲ ਗੱਲ ਹੋਈ ਆ। ਇਸ ਐਕਸ਼ਨ ਕਮੇਟੀ ਦਾ ਜਿਹੜਾ ਵਧਾਰਾ ਪਸਾਰਾ ਹੋਇਆ, ਇਹਦੇ ਵਿੱਚ ਸ਼ਾਮਲ ਹੋਈ ਹੈ ਤੇ ਨਾਲ ਪੰਜ ਲੱਖ ਤੋਂ ਦਸ ਲੱਖ ਵਾਲੀ ਡਿਮਾਂਡ ਅਸੀਂ ਕੀਤੀ ਹੈਗੀ ਆ ਵੀ ਦਸ ਲੱਖ ਰੁਪਏ ਪਰਿਵਾਰ ਨੂੰ ਜਿਹੜਾ ਤੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੀ। ਤੇ ਐਸਪੀ ਪ੍ਰਵਿੰਦਰ ਚੀਮਾ ਸਾਹਿਬ ਨੂੰ ਅਸੀਂ ਕਿਹਾ ਕਿ ਸਰਕਾਰ ਦੇ ਮੰਤਰੀ ਇਸ ਗੱਲਬਾਤ ਦੇ ਵਿੱਚ ਪਾਲਿਸੀ ਦਾ ਮਸਲਾ, ਇਹ ਪਾਲਿਸੀ ਲਾਗੂ ਕਰਾਉਣ ਦਾ ਮਸਲਾ, ਨਰੇਗਾ ਐਕਟ ਦਾ ਮਸਲਾ, ਕੋਈ ਐ ਨਹੀਂ ਕੋਈ ਮਜ਼ਦੂਰਾਂ ਨੇ ਜਾਨ ਗਵਾਤੀ, ਇਹ ਸਰਕਾਰੀ ਨੌਕਰ ਸੀ ਜਦੋਂ ਇਹਨਾਂ ਦੀ ਜਾਨ ਗਈ ਹੈ। ਇਸ ਕਰਕੇ ਅਸੀਂ ਇਸ ਗੱਲ ਤੇ ਖਰੇ ਆ, ਇਸ ਗੱਲ ਤੇ ਸਾਰੀ ਜਥੇਬੰਦੀ ਇੱਕ ਮੱਤ ਨੇ ਲੜਨਗੀਆਂ।
ਇੱਕ ਚਾਰ ਜਿਵੇਂ ਡੈੱਡ ਬੋਡੀਆਂ ਸੀ ਨਰੇਗਾ ਮਜ਼ਦੂਰਾਂ ਦੀਆਂ, ਚਾਰ ਦੀ ਮੌਤ ਹੋਈ ਸੀ, ਕਿਸੇ ਇੱਕ ਦਾ ਸੰਸਕਾਰ ਵੀ ਹੋਇਆ?
ਦੇਖੋ ਜੀ, ਇਹ ਸਾਡੇ ਲਵੇ ਪਰਿਵਾਰ ਬੈਠੇ ਹੈਗੇ ਆ, ਆਹ ਮੋਰਚੇ ਦੇ ਵਿੱਚ ਡਟੇ ਹੋਏ ਆ ਪਰਿਵਾਰ। ਸਾਨੂੰ ਨਹੀਂ ਪਤਾ ਕਿੱਧਰੋਂ ਕਿੱਧਰੋਂ ਗੱਲਾਂ ਆਈ ਜਾਂਦੀਆਂ ਨੇ, ਇਸ ਗੱਲ ਦੀ ਸਾਡੇ ਲਈ ਕੋਈ ਪੁਸ਼ਟੀ ਨਹੀਂ। ਇਸ ਕਰਕੇ ਅਸੀਂ ਤਾਂ ਮੋਰਚੇ ਤੇ ਬੈਠੇ ਆ, ਮੋਰਚੇ ਦੇ ਪਰਿਵਾਰ ਡਟੇ ਹੋਏ ਆ, ਮੋਰਚੇ ਨੂੰ ਚਲਾਵਾਂਗੇ ਜ਼ੋਰ ਨਾਲ। ਪਰਿਵਾਰ ਕਹਿ ਰਿਹਾ ਵੀ ਮੋਰਚੇ ਚਲਾਉਣਾ ਤੇ ਸਰਕਾਰ ਨੂੰ ਇਸ ਮਸਲੇ ਤੇ ਖਿੱਚ ਕੇ ਲੈ ਕੇ ਆਉਣਾ।
ਬਸ ਇਹੀ ਹੈ ਜਿਹੜਾ ਐਕਸ਼ਨ ਕਮੇਟੀ ਨੇ ਪਾਸ ਕਰਤਾ ਸੀ, ਕੱਲ੍ਹ ਦੀਆਂ ਤਿਆਰੀਆਂ ਕਰ ਲਈਆਂ, ਤੇ ਫੁੱਲ ਚਾੜਾਂਗੇ ਕੱਲ੍ਹ ਨੂੰ।
ਠੀਕ ਹੈ।
ਜਿਹੜਾ ਅੱਜ ਇਕੱਠ ਤੀ, ਅੱਜ ਵੀ ਵੱਡੀ ਗਿਣਤੀ ਦੇ ਵਿੱਚ ਕੁਛ ਨਵੀਆਂ ਜਥੇਬੰਦੀਆਂ ਹੋਰ ਵੀ ਆਈਆਂ ਤੀ। ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਕਰਦੇ ਵੀ ਸਰਕਾਰ ਸੌ ਤਰ੍ਹਾਂ ਦੇ ਹੱਥਕੰਡ ਵਰਤਦੀ ਹੁੰਦੀ ਹੈ ਅੰਦੋਲਨਾਂ ਨੂੰ ਫੇਲ ਕਰਨ ਲਈ, ਪਰ ਅਸੀਂ ਅੰਦੋਲਨ ਨੂੰ ਫੇਲ ਨਹੀਂ ਹੋਣ ਦੇਣਾ। ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ ਵੱਧ ਚੜ੍ਹ ਕੇ ਬੇਨਤੀ ਕਰਦੇ ਹਾਂ, ਅਸੀਂ ਆਪਦੇ ਵੀ ਜਾਣੀ ਕਿ ਵੱਧ ਚੜ੍ਹ ਕੇ ਜ਼ਿੰਮੇਵਾਰੀ ਲਈ ਹੈ। ਤੜਕੇ ਐਦੂ ਵੀ ਤਿੱਖਾ ਐਕਸ਼ਨ ਹੋਊਗਾ ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊ।
ਕਿਸਾਨ ਜਥੇਬੰਦੀਆਂ ਵੀ ਕੁਝ ਸਾਥ ਦੇ ਰਹੀਆਂ ਨੇ?
ਬਿਲਕੁਲ, ਕਿਸਾਨਾਂ ਨੇ ਤੜਕੇ ਚਾਹ ਦਾ ਲੰਗਰ ਦਾ ਇੰਤਜ਼ਾਮ ਲਿਆ ਉਗਰਾਹਾਂ ਗਰੁੱਪ ਨੇ, ਹੋਰ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਾਂਗੇ, ਜਦੋਂ ਫੋਨ ਕਰਾਂਗੇ ਉਹ ਆਉਣਗੀਆਂ, ਕਿਉਂਕਿ ਇਹ ਇੱਕ ਵੱਡਾ ਮਾਮਲਾ ਹੈ। ਮਜ਼ਦੂਰਾਂ ਦੀ ਇਹ ਕੋਈ ਸਧਾਰਨ ਮੌਤ ਨਹੀਂ, ਇਹ ਜਾਣੀ ਕਿ ਕੰਮ ਕਰਨ ਦੇ ਦੌਰਾਨ ਇੱਕ ਮੁਲਾਜ਼ਮਾਂ ਤੇ ਐਕਸੀਡੈਂਟ ਹੋਇਆ, ਉਹਦੀ ਜ਼ਿੰਮੇਵਾਰ ਸਰਕਾਰ ਹੈ।
ਇੱਕ ਜੋ ਗੱਲ ਬਾਰੇ ਪ੍ਰਚਾਰ ਹੋ ਰਿਹਾ ਬਹੁਤ ਜ਼ਿਆਦਾ, ਵਿੱਚ ਖਬਰਾਂ 'ਚ ਵੀ ਆ ਰਿਹਾ ਵੀ ਦੋ ਪਰਿਵਾਰ ਸਮਝੌਤਾ ਕਰ ਗਏ।
ਉਹ ਦੇਖੋ ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਸਾਡੇ ਨਾਲ ਪਰਿਵਾਰ ਖੜੇ ਨੇ, ਅਸੀਂ ਇਸ ਗੱਲ ਤੇ ਅੜੇ ਖੜੇ ਹਾਂ। ਜਿੰਨਾ ਚਿਰ ਪਰਿਵਾਰ ਖੜਨਗੇ ਅਸੀਂ ਲੜਾਂਗੇ ਇਹਨੂੰ।
ਲੜੋਗੇ, ਠੀਕ ਹੈ।